ਯੀਸ਼ੂ ਮਸੀਹ ਇੱਕ ਅਠੱਤੀ ਸਾਲ ਵਿਅਕਤੀ ਨੂੰ ਚੰਗਾ ਕਰਦਾ ਹੈ। ਅਠੱਤੀ ਸਾਲਾਂ ਦਾ ਵਿਅਕਤੀ ਸੀਗਾ, ਪ੍ਰਭੂ ਯੀਸ਼ੂ ਮਸੀਹ ਉਸ ਨੂੰ ਚੰਗਾ ਕਰਦਾ ਹੈ ਔਰ ਕਹਿੰਦਾ ਹੈ ਕਿ ਆਪਣਾ ਵਿਛਾਉਣਾ ਉਠਾ ਔਰ ਚੱਲ ਫਿਰ। ਉਹ ਬੜਾ ਖੁਸ਼ ਹੋ ਜਾਂਦਾ ਹੈ, ਬੜਾ ਆਨੰਦ ਹੋ ਜਾਂਦਾ ਹੈ ਕਿ ਮੈਂ ਹੁਣ ਚੱਲਣ ਫਿਰਨ ਲੱਗ ਗਿਆ। ਅੱਜ ਉਸ ਟੌਪਿਕ ਤੇ ਆਪਾਂ ਗੱਲਬਾਤ ਕਰਾਂਗੇ ਔਰ ਸੁਣਾਂਗੇ। ਔਰ ਮੈਂ ਦੱਸਣਾ ਚਾਹੁੰਦਾ, ਜੇਕਰ ਕੋਈ ਸਾਡੇ ਨਾਲ ਮਿਲ ਕੇ ਪ੍ਰਭੂ ਦੀ ਸੇਵਾ ਕਰਨਾ ਚਾਹੁੰਦਾ ਹੈ ਤਾਂ ਵਿਸ਼ਵਾਸੀ ਹੈ ਚਾਹੇ ਪਾਸਟਰ ਹੈ, ਉਹ ਦਿੱਤੇ ਗਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਕੰਟੈਕਟ ਕਰ ਸਕਦਾ ਹੈ, WhatsApp message ਕਰ ਸਕਦਾ ਹੈ ਔਰ ਸਾਡੇ ਨਾਲ ਜੁੜ ਕੇ ਪ੍ਰਭੂ ਦੀ ਸੇਵਾ ਕਰ ਸਕਦਾ ਹੈ, ਤਾਂ ਕਿ ਹੋਰ ਵੀ ਆਪਾਂ ਪਰਮੇਸ਼ਵਰ ਦੇ ਕੰਮ ਨੂੰ ਵਧਾ ਸਕੀਏ ਔਰ ਪ੍ਰਭੂ ਦੇ ਕੰਮਾਂ ਨੂੰ ਅੱਗੇ ਵਧਾ ਸਕੀਏ। ਤਾਂ ਅਜ਼ੀਜ਼ੋ, ਖੁਦਾ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇ। ਔਰ ਇਸੇ channel ਨੂੰ ਤੁਸੀਂ ਸਬਸਕ੍ਰਾਈਬ ਕਰਨਾ ਹੈ, ਬੈਲ ਆਈਕਨ ਦਬਾਉਣਾ ਹੈ ਔਰ ਬੈਲ ਆਈਕਨ ਦਬਾਉਣਾ ਕਦੇ ਨਾ ਭੁੱਲਣਾ, ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਖੁਦਾ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇ। ਆਈਏ ਅਜ਼ੀਜ਼ੋ, ਆਪਾਂ ਪਰਮੇਸ਼ਵਰ ਦੇ ਪਵਿੱਤਰ ਵਚਨ ਨੂੰ ਪੜਾਂਗੇ।
ਉਸ ਉਸ ਬਿਮਾਰ ਆਦਮੀ ਨੇ ਆਖਿਆ, ਪ੍ਰਭੂ ਜੀ, ਅਜਿਹਾ ਕੋਈ ਨਹੀਂ ਜੋ ਉਹਦੇ ਤਲਾਬ ਅੰਦਰ ਜਾਣ ਵਿੱਚ ਮੇਰੀ ਸਹਾਇਤਾ ਕਰੇ।
ਪੜ੍ਹਨਾ। ਹਾਂ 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 ਹਾਲੇਲੂਇਆ।
ਹਾਲੇਲੂਇਆ।
ਕਿਸ ਵਿਅਕਤੀ ਨੇ ਆਖਿਆ? ਅਠੱਤੀ ਸਾਲ ਦੇ ਵਿਅਕਤੀ ਨੇ ਯਿਸੂ ਮਸੀਹ ਨੂੰ ਆਖਿਆ ਕਿ ਉਸ ਤਲਾਬ ਦੇ ਅੰਦਰ ਮੈਂ ਜਾਣ ਦੀ ਤਾਂ ਕੋਸ਼ਿਸ਼ ਕਰਦਾ ਵਾਂ, ਪਰ ਕੋਈ ਐਸਾ ਨਹੀਂ ਕਿ ਜਿਹੜਾ ਮੈਨੂੰ ਉਸ ਤਲਾਬ ਦੇ ਅੰਦਰ ਲਿਜਾ ਸਕੇ ਜਾਂ ਮੈਨੂੰ ਉਸ ਜਗ੍ਹਾ ਤੇ ਠਹਿਰਾ ਸਕੇ, ਐਸਾ ਕੋਈ ਨਹੀਂ ਹੈ। ਪਰ ਮੇਰੇ ਜਾਣ ਤੋਂ ਪਹਿਲਾਂ ਕੋਈ ਦੂਸਰਾ ਉਤਰ ਜਾਂਦਾ ਹੈ, ਉਹ ਚੰਗਾ ਹੋ ਜਾਂਦਾ ਹੈ। ਕਿਉਂਕਿ ਯਿਸੂ ਮਸੀਹ ਯਰੂਸ਼ਲਮ ਸੀ, ਮੰਦਰ 'ਚ ਸੀਗੇ ਔਰ ਮੰਦਰ ਦੇ ਤਲਾਬ ਸੀਗਾ ਜਿੱਥੇ ਪਰਮੇਸ਼ਵਰ ਦੇ ਸਵਰਗਦੂਤ ਉਸ ਪਾਣੀ ਨੂੰ ਹਿਲਾਉਂਦੇ ਸੀ ਤੇ ਬਹੁਤ ਸਾਰੇ ਵਿਅਕਤੀ ਚੰਗੇ ਹੋ ਜਾਂਦੇ ਸੀ। ਅਜ਼ੀਜ਼ੋ, ਉੱਥੇ ਹੀ ਇੱਕ ਵਿਅਕਤੀ ਸੀਗਾ ਅਠੱਤੀਆਂ ਸਾਲਾਂ ਦਾ, ਜਿਹਨੂੰ ਅਠੱਤੀ ਸਾਲ ਹੋ ਗਏ ਸੀ, ਉਹ ਚੱਲ ਫਿਰ ਨਹੀਂ ਸਕਦਾ ਸੀਗਾ। ਔਰ ਪ੍ਰਭੂ ਯਿਸੂ ਮਸੀਹ ਉਹਦੇ ਕੋਲ ਆਉਂਦੇ ਨੇ ਤੇ ਉਹ ਦੱਸਦਾ ਹੈ ਕਿ ਕੋਈ ਐਸਾ ਵੀ ਨਹੀਂ ਹੈ ਕਿ ਜਿਹੜਾ ਮੈਨੂੰ ਉਸ ਕੁੰਡ ਦੇ ਕੋਲੇ ਲੈ ਜਾਏ ਤੇ ਤਾਂ ਮੈਂ ਉਹ ਕੁੰਡ 'ਚ ਉਤਰ ਕੇ ਚੰਗਾ ਹੋ ਸਕਾਂ, ਐਸਾ ਵੀ ਕੋਈ ਨਹੀਂ ਹੈ। ਫਿਰ ਯੀਸ਼ੂ ਨੇ ਅੱਠਵੀਂ ਆਇਤ 'ਚ ਉਹਨਾਂ ਨੂੰ ਉਹਨਾਂ ਨੂੰ ਕਿਹਾ, ਸੱਤਵੀਂ ਅੱਠਵੀਂ ਆਇਤ 'ਚ, ਕਿ ਤੂੰ ਕੀ ਕਰ ਔਰ ਵਿਸ਼ਵਾਸ ਕਰ, ਯਾਨੀ ਕਿ ਵਿਸ਼ਵਾਸ ਕਰਨਾ ਬਹੁਤ ਹੀ ਜ਼ਰੂਰੀ ਹੈ। ਅਜ਼ੀਜ਼ੋ, ਯੀਸ਼ੂ ਮਸੀਹ ਨੇ ਕਿਹਾ ਕਿ ਤੂੰ ਆਪਣਾ ਵਿਛਾਉਣਾ ਉਠਾ ਔਰ ਚੱਲ ਫਿਰ। ਔਰ ਉਹਨੇ ਵਿਛਾਉਣਾ ਉਠਾਇਆ, ਚੱਲਣ ਫਿਰਨ ਲੱਗ ਗਿਆ। ਅਜ਼ੀਜ਼ੋ, ਉਹ ਖੁਸ਼ ਹੋ ਗਿਆ ਔਰ ਸਭ ਨੂੰ ਦੱਸਣ ਲੱਗ ਗਿਆ ਕਿ ਮੈਂ ਚੰਗਾ ਹੋ ਗਿਆ, ਮੈਂ ਸਹੀ ਹੋ ਗਿਆ, ਮੈਨੂੰ ਚੰਗਾ ਕਰ ਦਿੱਤਾ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਕਿਸ ਵਿਅਕਤੀ ਨੇ ਮੈਨੂੰ ਚੰਗਾ ਕੀਤਾ, ਉਹਨੂੰ ਇਹ ਨਹੀਂ ਪਤਾ ਸੀ ਕਿ ਕੌਣ ਸੀ। ਪਰ ਚੰਗਾ ਹੋ ਚੁੱਕਿਆ ਸੀਗਾ, ਪਰ ਉਹਨੂੰ ਇਹ ਨਹੀਂ ਪਤਾ ਸੀਗਾ ਕਿ ਮੈਨੂੰ ਕਿਸ ਵਿਅਕਤੀ ਨੇ ਚੰਗਾ ਕੀਤਾ। ਅਜ਼ੀਜ਼ੋ, ਇਸ ਤੋਂ ਅਸੀਂ ਕੀ ਸਿੱਖਣਾ ਹੈ? ਅੱਜ ਅਸੀਂ ਇਸ ਪਰਮੇਸ਼ਵਰ ਦੇ ਵਚਨ ਨੂੰ ਜਾਣਨਾ ਹੈ ਔਰ ਇਸ ਤੋਂ ਅਸੀਂ ਬੜੇ ਇੱਕ ਅਦਭੁਤ ਵਚਨ, ਅਦਭੁਤ ਗੱਲ ਨੂੰ ਸਿੱਖਣਾ ਹੈ। ਤੋ ਆਈਏ ਆਪਾਂ ਫਿਰ ਪੜਾਂਗੇ।
ਪੜ੍ਹਨਾ।
ਜਦੋਂ ਪਾਣੀ ਵਿੱਚ ਹਲਚਲ ਹੁੰਦੀ ਹੈ,
ਹਾਂ, ਜਦੋਂ ਪਾਣੀ ਦੇ ਵਿੱਚ ਕਹਿੰਦਾ ਹਲਚਲ ਹੁੰਦੀ ਹੈ,
ਮੈਂ ਤਲਾਬ ਅੰਦਰ ਜਾਣ ਵਾਲਾ ਪਹਿਲਾ ਵਿਅਕਤੀ ਦੀ ਕੋਸ਼ਿਸ਼ ਕਰਦਾ ਹਾਂ।
ਹਾਲੇਲੂਇਆ। ਕੀ ਕਹਿੰਦਾ ਕਿ ਮੈਨੂੰ ਕੋਈ ਐਸਾ ਨਹੀਂ ਕਿ ਜਦੋਂ ਹਿੱਲਦਾ ਪਾਣੀ ਤੇ ਮੈਨੂੰ ਕੋਈ ਉਸ ਜਗ੍ਹਾ ਤੇ ਲੈ ਜਾਏ, ਕੋਈ ਐਸਾ ਵੀ ਨਹੀਂ।
ਹਾਲੇਲੂਇਆ।
ਤਾਂ ਦੇਖੋ ਯਿਸੂ ਮਸੀਹ ਕਹਿੰਦਾ ਕਿ ਤੂੰ ਚੱਲ ਫਿਰ, ਉੱਠ ਖੜਾ, ਆਪਣਾ ਵਿਛਾਉਣਾ ਉਠਾ। ਉਹ ਬੜਾ ਆਨੰਦਿਤ ਹੋ ਜਾਂਦਾ ਹੈ, ਬੜਾ ਖੁਸ਼ ਹੋ ਜਾਂਦਾ ਹੈ। ਉਹ ਦੱਸਦਾ ਹੈ ਸਭ ਨੂੰ, ਪਰ ਉਹਨੂੰ ਪਤਾ ਨਹੀਂ ਕਿ ਜਿਸ ਵਿਅਕਤੀ ਨੇ ਮੈਨੂੰ ਚੰਗਾ ਕੀਤਾ ਹੈ ਉਹ ਕੌਣ ਹੈ। ਅਜ਼ੀਜ਼ੋ, ਅਸੀਂ ਸਮਝਣਾ ਹੈ। ਦੇਖੋ, ਪਰਮੇਸ਼ਵਰ ਦੇ ਵਿੱਚ ਕਈ ਵਾਰ ਅਸੀਂ ਚੰਗੇ ਹੋ ਜਾਂਦੇ ਹਾਂ, ਸ਼ਿਫਾ ਪਾ ਲੈਂਦੇ ਹਾਂ, ਪਰ ਯਿਸੂ ਦੀ ਸਿੱਖਿਆ ਨੂੰ ਕਈ ਵਾਰ ਸਮਝਦੇ ਨਹੀਂ। ਤੇ ਇਸੇ ਤਰ੍ਹਾਂ ਇਸ ਵਿਅਕਤੀ ਨੇ ਕੀ ਕੀਤਾ ਕਿ ਉਹ ਚੰਗਾ ਹੋ ਗਿਆ, ਖੁਸ਼ ਹੋਇਆ, ਆਨੰਦਿਤ ਹੋਣ ਲੱਗਿਆ, ਗਵਾਹੀ ਦੇਣ ਲੱਗ ਗਿਆ। ਪਰ ਉਸ ਨੂੰ ਉਸ ਦੇ ਮੰਦਰ ਦੇ ਰਹਿੰਦੇ ਕੁਛ ਮਨੁੱਖਾਂ ਨੇ ਉਹਨੂੰ ਪੁੱਛਿਆ ਕਿ ਤੈਨੂੰ ਕਿਸ ਨੇ ਚੰਗਾ ਕੀਤਾ ਹੈ? ਤੇ ਉਸਨੇ ਕਿਹਾ, ਮੈਨੂੰ ਪਤਾ ਨਹੀਂ ਵੀ ਮੈਨੂੰ ਕਿਸ ਨੇ ਚੰਗਾ ਕੀਤਾ, ਮੈਨੂੰ ਪਤਾ ਨਹੀਂ ਕਿਸ ਨੇ ਚੰਗਾ ਕੀਤਾ, ਪਰ ਮੈਨੂੰ ਜਿਸ ਨੇ ਕਿਹਾ ਉਸਨੇ ਕਿਹਾ ਕਿ ਆਪਣਾ ਵਿਛਾਉਣਾ ਉਠਾ ਤੇ ਚੱਲ ਫਿਰ। ਕਿਉਂਕਿ ਉਸ ਦਿਨ ਸਬਤ ਦਾ ਦਿਨ ਸੀ, ਉਸ ਦਿਨ ਸਬਤ ਦਾ ਦਿਨ ਸੀ। ਇਸ ਲਈ ਤਾਂ ਜਦੋਂ ਯਿਸੂ ਮਸੀਹ ਉਹਨੂੰ ਦੁਬਾਰਾ ਫੇਰ ਮੰਦਰ 'ਚ ਮਿਲਿਆ ਤਾਂ ਯਿਸੂ ਮਸੀਹ ਨੇ ਇੱਕ ਗੱਲ ਉਹਨੂੰ ਕਹੀ। ਯਿਸੂ ਮਸੀਹ ਨੇ ਉਸਨੂੰ ਕਿਹਾ ਕਿ ਦੇਖ, ਤੂੰ ਚੰਗਾ ਹੋ ਚੁੱਕਿਆ, ਪਰ ਤੂੰ ਦੁਬਾਰਾ ਪਾਪ ਨਹੀਂ ਕਰਨਾ। ਤੂੰ ਚੰਗਾ ਹੋ ਚੁੱਕਿਆ, ਦੁਬਾਰਾ ਪਾਪ ਨਹੀਂ ਕਰਨਾ, ਨਹੀਂ ਤਾਂ ਇਸ ਤੋਂ ਭਿਆਨਕ ਵਿਪੱਤੀ ਆ ਪਵੇਗੀ, ਇਸ ਤੋਂ ਜ਼ਿਆਦਾ ਮੁਸੀਬਤ ਦੇ ਵਿੱਚ ਤੂੰ ਫਸ ਜਾਏਗਾ। ਯਿਸੂ ਮਸੀਹ ਨੇ ਉਹਨੂੰ ਵਾਰਨਿੰਗ ਦਿੱਤੀ। ਯਿਸੂ ਮਸੀਹ ਨੇ ਉਹਨੂੰ ਕਿਹਾ ਵੀ ਤੂੰ ਪਾਪ ਨਹੀਂ ਕਰਨਾ। ਅਜ਼ੀਜ਼ੋ, ਅੱਜ ਅਸੀਂ ਕੀ ਕਰ ਰਹੇ ਹਾਂ? ਪ੍ਰਭੂ ਦੇ ਵਿੱਚ ਆਸ਼ੀਸ਼, ਬਰਕਤ, ਚੰਗੇ ਹੋ ਜਾਂਦੇ ਹਾਂ, ਪਰ ਆਪਣੇ ਪੁਰਾਣੇ ਜੀਵਨ ਨੂੰ ਤਿਆਗਦੇ ਨਹੀਂ ਹੈ, ਪਰ ਆਪਣੀ ਪੁਰਾਣੀ ਜ਼ਿੰਦਗੀ ਨੂੰ ਤਿਆਗਦੇ ਨਹੀਂ ਹੈ, ਆਪਣੇ ਪਾਪ ਨੂੰ ਛੱਡਦੇ ਨਹੀਂ ਹੈ। ਇਸ ਲਈ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਦੇਖ, ਤੂੰ ਚੰਗਾ ਹੋ ਚੁੱਕਿਆ ਵਾ, ਦੇਖ ਤੂੰ ਸ਼ਿਫਾ ਪਾ ਲਈ, ਪਰ ਮੈਂ ਤੈਨੂੰ ਕਹਿੰਦਾ ਕਿ ਤੂੰ ਪਾਪ ਨਾ ਕਰ। ਜੇ ਤੂੰ ਪਾਪ ਕੀਤਾ ਤਾਂ ਤੇਰੇ ਤੇ ਇਹ ਨਾ ਹੋਵੇ ਕਿ ਹੋਰ ਭਿਆਨਕ ਦਿਨ ਆ ਜਾਏ, ਐਸੀ ਮੁਸੀਬਤ ਪਏ, ਇਹ ਤੋਂ ਵੀ ਜ਼ਬਰ, ਇਹ ਤੋਂ ਵੀ ਡਬਲ। ਤਾਂ ਅਜ਼ੀਜ਼ੋ, ਸਾਨੂੰ ਸਮਝਣਾ ਬਹੁਤ ਹੀ ਜ਼ਰੂਰੀ ਹੈ। ਇੱਕ ਵਿਸ਼ਵਾਸੀ ਨੂੰ ਪ੍ਰਭੂ ਦੀ ਸਿੱਖਿਆ ਤੇ ਚੱਲਣਾ ਬਹੁਤ ਹੀ ਜ਼ਰੂਰੀ ਹੈ, ਬਹੁਤ ਹੀ ਜ਼ਰੂਰੀ ਹੈ। ਆਤਮਿਕ ਰਹਿਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਪਰਮੇਸ਼ਵਰ ਦਾ ਆਤਮਾ ਇਹ ਸਾਨੂੰ ਸਿਖਾ ਰਿਹਾ ਹੈ, ਪਰਮੇਸ਼ਵਰ ਦਾ ਆਤਮਾ ਇਹ ਸਾਨੂੰ ਦੱਸਦਾ ਹੈ।
ਤਾਂ ਇਸ ਲਈ ਅਜ਼ੀਜ਼ੋ, ਖੁਦਾ ਤੁਹਾਨੂੰ ਇਸ ਵਚਨ ਦੇ ਦੁਆਰਾ ਬਹੁਤ ਸਾਰੀ ਬਰਕਤ ਦੇ। ਔਰ ਮੈਂ ਚਾਹੁੰਦਾ ਹਾਂ ਕਿ ਇਸ ਨੂੰ ਫਿਰ ਤੋਂ ਅਸੀਂ ਅੱਠਵੀਂ ਆਇਤ ਤੋਂ ਪੜ੍ਹਾਂਗੇ ਕਿ ਪਰਮੇਸ਼ਰ ਦਾ ਕਲਾਮ ਸਾਨੂੰ ਅੱਗੇ ਕੀ ਦੱਸਦਾ ਹੈ। ਤਾਂ ਉਹ ਖੁਸ਼ ਹੋ ਗਿਆ, ਆਨੰਦਿਤ ਹੋ ਗਿਆ ਕਿ ਯੀਸ਼ੂ ਮਸੀਹ ਨੇ। ਇੱਦਾਂ ਹੀ ਕਈ ਵਾਰ ਬਹੁਤ ਸਾਰੇ ਐਸੇ ਲੋਕ ਨੇ ਖੁਸ਼ ਹੋ ਜਾਂਦੇ ਨੇ, ਪਰ ਯੀਸ਼ੂ ਮਸੀਹ ਕੀ ਕਹਿੰਦਾ ਹੈ, ਯੀਸ਼ੂ ਮਸੀਹ ਕੀ ਚਾਹੁੰਦਾ ਹੈ, ਉਸ ਦੇ ਬਾਰੇ ਧਿਆਨ ਨਹੀਂ ਕਰਦੇ ਔਰ ਆਸ਼ੀਸ਼ ਬਰਕਤਾਂ ਚੰਗਿਆਈ 'ਚ ਹੀ ਰਹਿ ਜਾਂਦੇ ਨੇ। ਪਰ ਪਰਮੇਸ਼ਰ ਦਾ ਮਕਸਦ ਹੈ ਤੁਹਾਡੇ ਜੀਵਨ ਨੂੰ ਬਚਾਉਣਾ, ਪਰਮੇਸ਼ਰ ਦਾ ਮਕਸਦ ਹੈ ਤੁਹਾਨੂੰ ਬਚਾਉਣਾ। ਇਸ ਲਈ ਇਸ ਗੱਲ ਨੂੰ ਸਮਝਣਾ ਹੈ। ਤਾਂ ਇਹ ਪੜ੍ਹਾਂਗੇ।
ਫਿਰ ਯਿਸੂ ਨੇ ਉਸ ਨੂੰ ਆਖਿਆ, ਉੱਠ, ਆਪਣਾ ਬਿਸਤਰਾ ਚੁੱਕ
ਹਾਂ, ਫਿਰ ਯਿਸੂ ਨੇ ਉਸ ਨੂੰ ਆਖਿਆ, ਆਪਣਾ ਉੱਠ, ਆਪਣਾ ਬਿਸਤਰਾ ਚੁੱਕ ਅਤੇ ਤੁਰ।
ਅਤੇ ਤੁਰ। ਉਹ ਚੰਗਾ ਹੋ ਗਿਆ।
ਉਹ ਚੰਗਾ ਹੋ ਗਿਆ।
ਉਸਨੇ ਆਪਣਾ ਮੰਜਾ ਚੁੱਕ ਕੇ ਤੁਰਨਾ ਸ਼ੁਰੂ ਕਰ ਦਿੱਤਾ।
ਉਸਨੇ ਆਪਣਾ ਵਿਛਾਉਣਾ ਚੁੱਕ ਕੇ ਤੁਰਨਾ ਸ਼ੁਰੂ ਕਰ ਦਿੱਤਾ, ਯਾਨੀ ਕਿ ਵਿਛਾਉਣਾ ਚੁੱਕ ਕੇ ਤੁਰਨਾ ਸ਼ੁਰੂ ਕਰ ਦਿੱਤਾ। ਅੱਗੇ ਪੜ੍ਹਾਂਗੇ।
ਜਦੋਂ ਇਹ ਸਭ ਕੁਝ ਵਾਪਰਿਆ, ਇਹ ਸਾਬਤ ਦਾ ਦਿਨ ਸੀ।
ਹਾਂ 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 ਇਹ ਸਬਤ ਦਾ ਦਿਨ ਸੀ। ਜਦੋਂ ਇਹ ਸਬਤ ਰਿਹਾ ਤਾਂ ਕੁਝ ਲੋਕਾਂ ਨੇ ਉਹਨਾਂ ਨੂੰ ਉਹਨੂੰ ਘੇਰ ਲਿਆ ਔਰ ਕਹਿਣ ਲੱਗੇ, ਇਹ ਸਬਤ ਤੂੰ ਕਿਵੇਂ ਚੰਗਾ ਹੋ ਗਿਆ? ਔਰ ਉਸਨੇ ਕਿਹਾ, ਜਿਸ ਵਿਅਕਤੀ ਨੇ ਮੈਨੂੰ ਚੰਗਾ ਕੀਤਾ ਉਸਨੇ ਕਿਹਾ ਆਪਣਾ ਵਿਛਾਉਣਾ ਉਠਾ ਤੇ ਚੱਲ ਫਿਰ। ਖੁਸ਼ ਬਹੁਤ ਸੀ, ਆਨੰਦਿਤ ਬਹੁਤ ਸੀ, ਪਰ ਉਹ ਇੰਨਾ ਨਹੀਂ ਪਤਾ ਸੀ ਉਹਨੂੰ ਚੰਗਾ ਕਰਨ ਵਾਲਾ ਕੌਣ ਵਿਅਕਤੀ ਹੈ। ਆਈਏ ਆਪਾਂ ਚੌਦ੍ਹਵੀਂ ਆਇਤ 'ਚ ਪੜ੍ਹਾਂਗੇ, ਡਾਇਰੈਕਟਲੀ ਚੱਲਾਂਗੇ ਚੌਦ੍ਹਵੀਂ ਆਇਤ 'ਚ। ਉੱਥੇ ਯੀਸ਼ੂ ਮਸੀਹ ਨੂੰ ਫਿਰ ਦੁਬਾਰਾ ਮਿਲਦਾ ਇਸ ਵਿਅਕਤੀ ਔਰ ਯੀਸ਼ੂ ਮਸੀਹ ਨੂੰ ਫਿਰ ਪਹਿਚਾਣਦਾ ਹੈ। ਆਈਏ ਅੱਗੇ ਪੜ੍ਹਾਂਗੇ।
ਬਾਅਦ ਵਿੱਚ ਯਿਸੂ ਨੇ ਉਸ ਨੂੰ ਹੈਕਲ ਵਿੱਚ ਵੇਖਿਆ
ਹਾਂ, ਬਾਅਦ ਵਿੱਚ ਯਿਸੂ ਨੇ ਉਸ ਨੂੰ ਹੈਕਲ ਵਿੱਚ ਦੇਖਿਆ।
ਅਤੇ ਉਸ ਨੂੰ ਆਖਿਆ, ਵੇਖ, ਹੁਣ ਤੂੰ ਚੰਗਾ ਹੋ ਗਿਆ ਹੈ, ਫਿਰ ਪਾਪ ਨਾ ਕਰੀਂ, ਨਾ ਤਾਂ ਤੇਰੇ ਤੇਰੇ ਨਾਲ ਕੋਈ ਹੋਰ ਪੀੜ ਭੈੜੀ ਗੱਲ ਵਾਪਰ ਸਕਦੀ ਹੈ।
ਹਾਂ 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 ਹਾਲੇਲੂਇਆ।
ਹਾਲੇਲੂਇਆ।
ਅਜ਼ੀਜ਼ੋ, ਹਿੰਦੀ ਦੀ ਪੁਸਤਕ 'ਚ ਲਿਖਿਆ ਹੈ ਕਿ ਦੇਖੋ, ਤੂੰ ਦੁਬਾਰਾ ਪਾਪ ਨਾ ਕਰੀ। ਯੀਸ਼ੂ ਮਸੀਹ ਨੇ ਕਿਹਾ ਤੂੰ ਚੰਗਾ ਹੋ ਚੁੱਕਿਆ ਹੈ, ਦੁਬਾਰਾ ਪਾਪ ਨਾ ਕਰੀ, ਨਹੀਂ ਤਾਂ ਹੋਰ ਭਿਆਨਕ ਜ਼ਿਆਦਾ, ਇਸ ਤੋਂ ਵੀ ਜ਼ਿਆਦਾ ਤੇਰੇ ਨਾਲ ਕੁਝ ਵਾਪਰ ਸਕਦਾ ਹੈ। ਤਾਂ ਤੂੰ ਪਾਪ ਨਾ ਕਰੀ, ਤੂੰ ਗੁਨਾਹ ਨਾ ਕਰੀ। ਕੀ ਇੱਕ ਵਿਸ਼ਵਾਸੀ ਨੂੰ ਪਾਪ ਕਰਨਾ ਚਾਹੀਦਾ ਹੈ ਪ੍ਰਭੂ ਨੂੰ ਕਬੂਲ ਕਰਕੇ, ਪ੍ਰਭੂ ਨੂੰ ਪ੍ਰਭੂ ਤੇ ਵਿਸ਼ਵਾਸ ਕਰਕੇ? ਨਹੀਂ ਕਰਨਾ ਚਾਹੀਦਾ ਅਜ਼ੀਜ਼ੋ, ਕਿਉਂਕਿ ਇਹ ਸਮਝਣਾ ਬਹੁਤ ਹੀ ਸਾਨੂੰ ਜ਼ਰੂਰੀ ਹੈ। ਔਰ ਪਰਮੇਸ਼ਰ ਚਾਹੁੰਦਾ ਹੈ ਤੁਹਾਡੇ ਆਤਮਿਕ ਜੀਵਨ ਨੂੰ, ਤੁਹਾਡੇ ਨਾਲ ਆਤਮਿਕ ਜੀਵਨ ਦੇ ਨਾਲ ਚੱਲ ਸਕੇ। ਪਰਮੇਸ਼ਰ ਚਾਹੁੰਦਾ ਹੈ, ਜਦੋਂ ਆਤਮਿਕ ਹੈ ਤੇ ਪਰਮੇਸ਼ਰ ਸਾਡੇ ਨਾਲ ਹੈ। ਜੇ ਅਸੀਂ ਸਰੀਰ ਦੇ ਵਿੱਚ ਆ, ਅਸੀਂ ਗੁਨਾਹ ਦੇ ਵਿੱਚ ਆ, ਪੁਰਾਣੀ ਜ਼ਿੰਦਗੀ ਜੇ ਨਹੀਂ ਤਿਆਗੇਗੀ, ਅਸੀਂ ਵਿਸ਼ਵਾ ਵਿਸ਼ਵਾਸ ਨੂੰ ਪਾ ਲਿਆ ਜਾਂ ਅਸੀਂ ਚੰਗਿਆਈ ਨੂੰ ਪਾ ਲਿਆ ਤੇ ਪ੍ਰਭੂ ਦੀ ਸਿੱਖਿਆ ਤੇ ਜੇ ਨਹੀਂ ਚੱਲੇ, ਤੇ ਅੱਜ ਬਹੁਤ ਜ਼ਰੂਰੀ ਹੈ ਪਰਮੇਸ਼ਰ ਦੀ ਸਿੱਖਿਆ ਤੇ ਚੱਲਣਾ ਔਰ ਆਪਣੇ ਅਪਰਾਧਾਂ ਨੂੰ ਜਿਹੜਾ ਛੱਡ ਦੇਣਾ। ਤਾਂ ਇਹੀ ਮਕਸਦ ਹੈ। ਤੋ ਆਈਏ ਇੱਕ ਵਿਸ਼ ਹੋਰ ਅਸਾਂ ਆਇਤ ਨੂੰ ਪੜ੍ਹਾਂਗੇ। ਤਾਂ ਉਹ ਮੱਤੀ ਅਧਿਆਇ ਬਾਰਾਂ, ਉਹਦੀ ਤਰਤਾਲੀ, ਉਹਦੀ ਚੁਤਾਲੀ, ਉਹਦੀ ਪੰਤਾਲੀ ਆਇਤ। ਯੀਸ਼ੂ ਮਸੀਹ ਇਹਦੇ ਵਿੱਚ ਆਖਦੇ ਆ ਕਿ ਦੇਖੋ, ਬਹੁਤ ਇੱਕ ਭੂਤ ਜਦੋਂ ਇੱਕ ਵਿਸ਼ਵਾਸੀ ਚੋਂ ਨਿਕਲਦੀ ਹੈ ਤੇ ਉਹ ਜੰਗਲਾਂ 'ਚ ਭਟਕਦੀ ਫਿਰਦੀ ਹੈ। ਕਿਹਦੇ 'ਚ ਭਟਕਦੀ ਫਿਰਦੀ ਹੈ? ਜੰਗਲਾਂ 'ਚ। ਕਿਉਂ? ਕਿਉਂਕਿ ਜਿਹੜੀ ਵੀਰਾਨ ਧਰਤੀ ਸੀ ਉਹਦੇ ਤੇ ਯੀਸ਼ੂ ਮਸੀਹ ਆ ਗਿਆ ਔਰ ਉਹ ਭਟਕਦੀ ਫਿਰਦੀ ਹੈ। ਉਹ ਕੀ ਕਰਦੀ ਫਿਰਦੀ ਹੈ? ਭਟਕਦੀ ਫਿਰਦੀ ਹੈ। ਤੇ ਇਸ ਲਈ ਜਦੋਂ ਉਹਨੂੰ ਫੇਰ ਆਉਂਦੀ ਹੈ, ਸੱਜਿਆ ਸਵਾਰਿਆ ਦੇਖਦੀ ਹੈ। ਅਜ਼ੀਜ਼ੋ, ਇੱਥੇ ਇੱਕ ਵਿਸ਼ਵਾਸੀ ਦੀ ਗੱਲ ਹੋ ਰਹੀ ਹੈ, ਇੱਕ ਮਸੀਹਤ ਦੀ ਗੱਲ ਹੋ ਰਹੀ ਹੈ, ਆਪਾਂ ਇਸ ਨੂੰ ਸਮਝਣਾ ਹੈ। ਆਈਏ ਪੜ੍ਹਾਂਗੇ।
ਪਰ ਜਦੋਂ ਦੁਸ਼ਟ ਆਤਮਾ ਮਨੁੱਖ ਵਿੱਚੋਂ ਨਿਕਲ ਗਿਆ ਹੋਵੇ ਤਾਂ ਉਹ ਸੁੱਕੀਆਂ ਥਾਵਾਂ ਵਿੱਚ ਆਰਾਮ ਲੱਭਦਾ ਫਿਰਦਾ ਹੈ।
ਹਾਂ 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 ਕਹਿੰਦਾ ਇੱਕ ਦੁਸ਼ਟ ਆਤਮਾ ਜਦੋਂ ਇੱਕ ਵਿਅਕਤੀ ਚੋਂ ਨਿਕਲ ਜਾਂਦਾ ਹੈ ਤਾਂ ਫਿਰ ਉਹ ਸੁੱਕੀਆਂ ਥਾਵਾਂ 'ਚ, ਵੀਰਾਨ ਥਾਵਾਂ 'ਚ ਉਹ ਕੀ ਲੱਭਦਾ ਫਿਰਦਾ ਹੈ? ਆਰਾਮ ਲੱਭਦਾ ਫਿਰਦਾ ਹੈ, ਆਰਾਮ ਲੱਭਦਾ ਫਿਰਦਾ ਹੈ। ਅਜ਼ੀਜ਼ੋ, ਅੱਗੇ ਪੜ੍ਹਾਂਗੇ ਔਰ ਸਮਝਾਂਗੇ ਇਸ ਨੂੰ।
ਫਿਰ ਫਿਰ ਉਹ ਆਖਦਾ ਹੈ, ਮੈਂ ਆਪਣੇ ਘਰ ਜਿੱਥੋਂ ਮੈਂ ਨਿਕਲਿਆ ਸੀ ਵਾਪਸ ਜਾਵਾਂਗਾ ਅਤੇ ਆ ਕੇ ਉਹਨੂੰ ਵਿਹਲਾ ਅਤੇ ਝਾੜਿਆ ਹੋਇਆ ਸਵਾਰਿਆ ਹੋਇਆ ਵੇਖਾਂਗਾ।
ਹਾਂ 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 ਹਾਲੇਲੂਇਆ। ਕੀ ਕਹਿੰਦਾ ਕਿ ਮੈਂ ਫਿਰ ਦੁਸ਼ਟ ਆਤਮਾ ਕਹਿੰਦਾ ਮੈਂ ਵਾਪਸ ਆ ਜਾਵਾਂ। ਕੀ ਦੇਖਦਾ ਉਹਨੂੰ? ਝਾੜਾ ਹੋਇਆ ਸਵਾਰਿਆ ਹੋਇਆ ਦੇਖਦਾ ਹੈ। ਤਾਂ ਅਜ਼ੀਜ਼ੋ, ਜਦੋਂ ਪ੍ਰਭੂ ਯੀਸ਼ੂ ਮਸੀਹ ਆ ਜਾਂਦੇ ਨੇ ਫਿਰ ਸਾਡਾ ਜੀਵਨ ਬਦਲ ਜਾਂਦਾ ਹੈ, ਫਿਰ ਸਾਡਾ ਜੀਵਨ ਬਦਲ ਜਾਂਦਾ ਹੈ, ਸਾਡੀਆਂ ਪਰਮੇਸ਼ਰ ਸਾਡੇ ਤੇ ਦਇਆ ਕਰ ਦਿੰਦਾ ਹੈ, ਆਨੰਦਿਤ ਹੋ ਜਾਂਦੇ ਹਾਂ। ਤਾਂ ਸਮਝਣਾ ਇਸ ਗੱਲ ਨੂੰ ਕਿ ਦੇਖੋ, ਇੱਕ ਦੁਸ਼ਟ ਆਤਮਾ ਜਦੋਂ ਕਿਸੇ ਚੋਂ ਨਿਕਲਦਾ ਹੈ ਤਾਂ ਉਹ ਜੰਗਲਾਂ 'ਚ ਆਰਾਮ ਲੱਭਦਾ ਫਿਰਦਾ ਹੈ, ਤੈਨੂੰ ਆਰਾਮ ਨਹੀਂ ਮਿਲਦਾ। ਫਿਰ ਉਹ ਉਸ ਜਗ੍ਹਾ 'ਤੇ ਵਾਪਸ ਜਾਂਦਾ ਹੈ ਔਰ ਦੇਖਦਾ ਸੱਜਿਆ ਤੇ ਸਵਾਰਿਆ ਦੇਖਦਾ ਹੈ। ਤਾਂ ਅਜ਼ੀਜ਼ੋ, ਇੱਥੇ ਇੱਕ ਵਿਸ਼ਵਾਸੀ ਦੀ ਗੱਲ ਹੋ ਰਹੀ ਹੈ ਔਰ ਸਮਝਣਾ ਇਸ ਗੱਲ ਨੂੰ ਕਿ ਅੱਜ ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ ਹੈ। ਅੱਜ ਪਰਮੇਸ਼ਰ ਦਾ ਵਚਨ ਕੀ ਰਿਹਾ ਕਿ ਇੱਕ ਵਿਸ਼ਵਾਸੀ ਦੇ ਅੰਦਰ ਜਦੋਂ ਦੁਸ਼ਟ ਆਤਮਾ ਨਿਕਲ ਜਾਂਦੀ ਹੈ ਜਾਂ ਉਹ ਪਾਪ ਨੂੰ ਛੱਡ ਦਿੰਦਾ ਹੈ ਤਾਂ ਉਸ ਤੇ ਦੁਬਾਰਾ ਦਾਖਲ ਨਹੀਂ ਹੁੰਦਾ। ਹਾਲੇਲੂਇਆ। ਔਰ ਜੇਕਰ ਹੁੰਦਾ ਹੈ ਤੇ ਫਿਰ ਭਿਆਨਕ ਸਮਾਂ ਉਹਦੇ ਤੇ ਵਾਪਰਦਾ ਹੈ, ਕਿਉਂਕਿ ਫਿਰ ਉਹ ਇਕੱਲਾ ਨਹੀਂ ਆਉਂਦਾ, ਹੋਰਾਂ ਨੂੰ ਵੀ ਨਾਲ ਲਿਆਉਂਦਾ ਹੈ। ਤਾਂ ਆਈਏ ਆਪਾਂ ਪੜ੍ਹਾਂਗੇ ਪੰਤਾਲੀ ਆਇਤ ਚੋਂ।
ਤਦ ਉਹ ਜਾ ਕੇ ਆਪਣੇ ਨਾਲ ਸੱਤ ਹੋਰ ਬੁਰੀਆਂ ਆਤਮਾ ਨਾਲ ਲੈ ਆਉਂਦਾ ਹੈ ਅਤੇ ਉਸ ਆਦਮੀ ਵਿੱਚ ਰਹਿਣ ਲੱਗ ਪੈਂਦੇ ਹਨ ਅਤੇ ਉਸ ਆਦਮੀ ਦਾ ਬਾਅਦ ਵਾਲਾ ਹਾਲ ਪਹਿਲਾਂ ਵਾਲੇ ਹਾਲ ਨਾਲੋਂ ਬੁਰਾ ਹੋ ਜਾਂਦਾ ਹੈ।
ਹਾਂ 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 ਦੇਖੋ ਤਾਂ ਜੀ ਜੋ ਸਮਝਣਾ ਹੈ, ਹਾਲੇਲੂਇਆ।
ਹਾਲੇਲੂਇਆ।
ਇੱਕ ਵਿਸ਼ਵਾਸੀ ਨੂੰ ਪਾਪ ਨਹੀਂ ਕਰਨਾ ਚਾਹੀਦਾ, ਅਪਰਾਧ ਨਹੀਂ ਕਰਨਾ ਚਾਹੀਦਾ, ਇੱਕ ਅਨੰਤ ਜੀਵਨ ਦੇ ਨਾਲ ਚੱਲਣਾ ਚਾਹੀਦਾ, ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਚੋਖਾ ਤੇ ਅਨੰਤ ਜੀਵਨ ਦਿੱਤਾ ਹੈ ਔਰ ਉਸ ਨੂੰ ਸਮਝਣਾ ਹੈ, ਉਸ ਨੂੰ ਉਸ ਕਿਵੇਂ ਚੱਲਣਾ ਇਹ ਸਮਝਣਾ ਹੈ ਔਰ ਅੱਛੀ ਤਰ੍ਹਾਂ ਸਮਝਣਾ ਹੈ। ਖੁਦਾ ਦਾ ਵਚਨ ਸਾਨੂੰ ਇਹ ਸਿਖਾ ਰਿਹਾ ਹੈ ਅਜ਼ੀਜ਼ੋ। ਔਰ ਦੇਖੋ ਪਰਮੇਸ਼ਵਰ ਦਾ ਵਚਨ ਕੀ ਕਹਿੰਦਾ ਹੈ ਕਿ ਅਸੀਂ ਇੱਕ ਵਿਅਕਤੀ ਦੇ ਵਿੱਚ ਜਦੋਂ ਦੁਬਾਰਾ ਫੇਰ ਦੁਸ਼ਟ ਆਤਮਾ ਵੜ ਜਾਂਦੀਆਂ ਨੇ ਤੇ ਫਿਰ ਉਹਦਾ ਪਹਿਲੇ ਤੋਂ ਵੀ ਜ਼ਿਆਦਾ ਮਾੜਾ ਹਾਲ ਹੋ ਜਾਂਦਾ ਹੈ। ਤੇ ਇਸ ਨੂੰ ਸਮਝਣਾ ਹੈ।
ਤਾਂ ਯਾਦ ਰੱਖਣਾ ਕਿ ਪਰਮੇਸ਼ਰ ਦਾ ਵਚਨ ਹੈ ਸਾਨੂੰ ਵੀ ਕਹਿੰਦਾ ਕਿ ਇਹ ਨਹੀਂ ਕਿ ਅਸੀਂ ਉਧਾਰ ਪਾ ਕੇ ਤੇ ਫਿਰ ਵੀ ਅਸੀਂ ਪਾਪ ਦੇ ਜੀਵਨ 'ਚ ਆ, ਅਸੀਂ ਪ੍ਰਭੂ ਨੂੰ ਕਬੂਲ ਕਰਕੇ ਫਿਰ ਵੀ ਅਸੀਂ ਪਾਪ ਦੇ ਜੀਵਨ 'ਚ ਆ। ਅੱਜ ਬਹੁਤ ਸਾਰੇ ਐਸੇ ਵਿਸ਼ਵਾਸੀ ਕਹਿ ਸਕਦਾ ਮਸੀਹਤ ਦੇ ਵਿੱਚ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਪ੍ਰਭੂ ਨੂੰ ਪਾ ਕੇ ਅੱਜ ਵੀ ਪਾਪ, ਅੱਜ ਵੀ ਗੁਨਾਹ ਕਰ ਰਹੇ ਨੇ। ਔਰ ਇਹ ਉਹਨਾਂ ਦੇ ਲਈ ਇੱਕ ਮੈਸੇਜ ਹੈ ਕਿ ਤੁਸੀਂ ਆਪਣੇ ਪਾਪ ਨੂੰ ਛੱਡਣਾ ਹੈ, ਆਪਣੇ ਗੁਨਾਹ ਨੂੰ ਛੱਡਣਾ ਹੈ, ਪ੍ਰਭੂ ਦੇ ਕੋਲੇ ਵਾਪਸ ਆਉਣਾ ਹੈ, ਪ੍ਰਭੂ ਨੂੰ ਸਮਝਣਾ ਹੈ। ਕਿਉਂਕਿ ਇਕੱਲਾ ਚਮਤਕਾਰਾਂ ਦੇ ਨਾਲ ਨਹੀਂ, ਇਕੱਲਾ ਜੀਵਨ ਆਪਣੇ ਚਮਤਕਾਰਾਂ ਦੇ ਨਾਲ ਨਹੀਂ ਹੈ, ਕਿਉਂਕਿ ਬਰਕਤਾਂ ਦੇ ਨਾਲ ਨਹੀਂ, ਆਸ਼ੀਸ਼ ਦੇ ਨਾਲ ਨਹੀਂ ਹੈ, ਤੁਹਾਡਾ ਜੀਵਨ ਪਰਮੇਸ਼ਵਰ ਦੇ ਨਾਲ ਹੈ। ਔਰ ਇਸ ਨੂੰ ਸਮਝਣਾ ਹੈ ਕਿ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਆਪਣੇ ਜੀਵਨ ਨੂੰ ਚਲਾਉਣਾ ਹੈ ਔਰ ਪਰਮੇਸ਼ਵਰ ਦੇ ਕਾਨੂੰਨ ਦੇ ਮੁਤਾਬਕ ਹੀ ਪਰਮੇਸ਼ਵਰ ਦੇ ਨਾਲ ਜੁੜਨਾ ਹੈ, ਰਹਿਣਾ ਹੈ। ਔਰ ਪਰਮੇਸ਼ਵਰ ਯੀਸ਼ੂ ਮਸੀਹ ਕਹਿੰਦੇ ਕਿ ਜਿਹੜਾ ਮੇਰੀ ਸਿੱਖਿਆ 'ਤੇ ਚੱਲਦਾ ਉਹ ਮੈਨੂੰ ਪਿਆਰ ਕਰਦਾ ਹੈ। ਤੇ ਇਸ ਲਈ ਪ੍ਰਭੂ ਦੇ ਲੋਕ ਹੋ ਤੁਸੀਂ ਤੇ ਪਿਆਰ ਪਰਮੇਸ਼ਵਰ ਨੂੰ ਕਰਦੇ ਹੋ। ਤੇ ਆਈਏ ਪਹਿਲਾ ਯੋਹੰਨਾ ਅਧਿਆਇ ਤਿੰਨ ਉਹਦੀ ਛੇ ਆਇਤ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਉਹਦੇ 'ਚ ਵੀ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਜਾਣਦੇ ਹਾਂ ਔਰ ਸਿੱਖਦੇ ਹਾਂ। ਤਾਂ ਅਜ਼ੀਜ਼ੋ ਦੇਖੋ, ਇੱਕ ਵਿਸ਼ਵਾਸੀ ਨੂੰ ਜਦੋਂ ਉਹ ਪਰਮੇਸ਼ਵਰ 'ਚ ਆ ਜਾਂਦਾ ਹੈ ਕਿ ਇਹ ਨਹੀਂ ਹੈ ਕਿ ਉਸਦੇ ਅਪਰਾਧ ਗੁਨਾਹ ਮਾਫ ਨਹੀਂ ਹੋਏ, ਪਰ ਕੀ ਹੈ ਕਿ ਉਹਨੂੰ ਇਹ ਆਜ਼ਾਦੀ ਨਹੀਂ ਮਿਲਦੀ ਕਿ ਉਹ ਪਾਪ ਕਰੇ, ਉਹ ਗੁਨਾਹ ਕਰੇ ਫਿਰ ਵੀ ਪ੍ਰਭੂ ਨੂੰ ਪਹਿਨ ਕੇ ਨਹੀਂ, ਕਿਉਂਕਿ ਉਹਨੇ ਪਾਪ ਨੂੰ ਛੱਡਣਾ ਹੈ ਔਰ ਆਪਣਾ ਜੀਵਨ ਪ੍ਰਭੂ ਦੇ ਅਨੁਸਾਰ ਚਲਾਉਣਾ ਹੈ, ਯਾਨੀ ਕਿ ਪ੍ਰਭੂ ਦੀ ਸਿੱਖਿਆ 'ਤੇ ਚਲਾਉਣਾ ਹੈ। ਤਾਂ ਖੁਦਾ ਉਹਨਾਂ ਨੂੰ ਬਰਕਤ ਦੇ। ਤਾਂ ਆਈਏ ਅੱਗੇ ਪੜਾਂਗੇ।
ਹਰੇਕ ਜੋ ਉਸ ਵਿੱਚ ਕਾਇਮ ਰਹਿੰਦਾ ਹੈ, ਪਾਪ ਨਹੀਂ ਕਰਦਾ।
ਹਾਂ ਹਾਂ
ਹਰੇਕ ਜੋ ਜਿਹੜਾ ਪਾਪ ਕਰਦਾ ਹੈ, ਉਸ ਨੂੰ ਨਹੀਂ ਵੇਖਦਾ।
ਹਾਂ, ਹਾਲੇਲੂਇਆ। ਕੀ ਲਿਖਿਆ? ਜਿਹੜਾ ਜਿਹੜਾ ਯਿਸੂ ਮਸੀਹ ਦੇ ਵਿੱਚ ਰਹਿੰਦਾ ਹੈ ਉਹ ਪਾਪ ਨਹੀਂ ਕਰਦਾ, ਤੇ ਜਿਹੜਾ ਪਾਪ ਕਰਦਾ ਯਿਸੂ ਮਸੀਹ ਨੂੰ ਉਹਨੇ ਦੇਖਿਆ ਹੀ ਨਹੀਂ, ਉਹ ਜਾਣਦਾ ਹੀ ਨਹੀਂ ਯਿਸੂ ਮਸੀਹ ਨੂੰ। ਤਾਂ ਇਸ ਲਈ ਤੁਸੀਂ ਪਾਪ ਨਹੀਂ ਕਰਨਾ, ਯਿਸੂ ਮਸੀਹ ਨੂੰ ਤੁਸੀਂ ਜਾਣਦੇ ਹੋ, ਕਿਉਂਕਿ ਪਰਮੇਸ਼ਰ ਦੇ ਵਚਨ ਨੂੰ ਅੱਛੀ ਤਰ੍ਹਾਂ ਜਾਣਦੇ। ਜਿਹੜਾ ਅੱਛੀ ਤਰ੍ਹਾਂ ਜਾਣਦਾ ਪਾਪ ਨਹੀਂ ਕਰਦਾ। ਬੋਲ ਹਾਲੇਲੂਇਆ। ਤੇ ਕੁਛ ਹਾਲਤ ਇੱਦਾਂ ਦੀ ਹੈ ਕਿ ਅਸੀਂ ਜਾਣਦੇ ਹੋਏ ਗੁਨਾਹ 'ਚ ਹਾਂ, ਅਸੀਂ ਜਾਣਦੇ ਹੋਏ ਪਾਪ 'ਚ ਹਾਂ, ਅਸੀਂ ਜਾਣਦੇ ਹੋਏ ਅਪਰਾਧ 'ਚ ਹਾਂ। ਤਾਂ ਇਸ ਤਰ੍ਹਾਂ ਨਹੀਂ ਅਜ਼ੀਜ਼ੋ, ਪਰਮੇਸ਼ਰ ਦਾ ਵਚਨ ਕਹਿੰਦਾ ਹੈ ਕਿ ਇਸ ਨੂੰ ਤੁਸੀਂ ਪਾਪ ਨੂੰ ਤਿਆਗੋ, ਪੁਰਾਣੀ ਜ਼ਿੰਦਗੀ ਨੂੰ ਤਿਆਗੋ ਔਰ ਨਵੀਂ ਸ੍ਰਿਸ਼ਟੀ ਤੁਸੀਂ ਪ੍ਰਭੂ ਦੇ ਵਿੱਚ ਬਣੋ। ਨਵਾਂ ਜੀਵਨ ਤੁਹਾਨੂੰ ਦਿੱਤਾ, ਆਪਣਾ ਜੀਵਨ ਖਰਾਬ ਨਾ ਕਰੋ। ਸ਼ੈਤਾਨ ਚਾਹੁੰਦਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ, ਕਿਸੇ ਵੀ ਜ਼ਰੀਏ ਔਰ ਤੁਹਾਨੂੰ ਪਰਮੇਸ਼ਵਰ ਤੋਂ ਦੂਰ ਕੀਤਾ ਜਾਏ। ਇਹ ਸ਼ੈਤਾਨ ਦਾ ਪਲੈਨਿੰਗ ਹੈ। ਇਹ ਸ਼ੈਤਾਨ ਚਾਹੁੰਦਾ ਹੈ ਕਿ ਤੁਸੀਂ ਵਚਨ ਦੇ ਦੁਆਰਾ ਨਾ ਬਚਾਓ, ਕਿਉਂਕਿ ਸ਼ੈਤਾਨ ਦਾ ਇੱਕੋ ਹੀ ਟਾਰਗੇਟ ਹੈ, ਉਹ ਹੈ ਵਿਸ਼ਵਾਸੀ। ਤਾਂ ਅਜ਼ੀਜ਼ੋ, ਇਸ ਨੂੰ ਸਮਝਣਾ ਹੈ ਕਿ ਸ਼ੈਤਾਨ ਸਾਨੂੰ ਪਾਪ 'ਚ ਇਸ ਲਈ ਫਸਾਉਂਦਾ ਹੈ ਕਿ ਅਸੀਂ ਪ੍ਰਭੂ ਤੋਂ ਦੂਰ ਹੋ ਜਾਈਏ ਤੇ ਉਹ ਸਾਨੂੰ ਨਾਸ਼ ਕਰ ਦੇਵੇ। ਤਾਂ ਪਰਮੇਸ਼ਵਰ ਦਾ ਵਚਨ ਇਸ ਲਈ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਪਰਮੇਸ਼ਵਰ ਦੇ ਸਾਰੇ ਹਥਿਆਰਾਂ ਨੂੰ ਪਹਿਨ ਕੇ ਤੇ ਸ਼ੈਤਾਨ ਦੇ ਨਾਲ ਲੜ ਪਾਈਏ। ਤਾਂ ਅਜ਼ੀਜ਼ੋ, ਇਹ ਸਮਝਣਾ ਹੈ ਔਰ ਆਪਣੇ ਜੀਵਨ ਨੂੰ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਦੇਣਾ ਹੈ। ਖੁਦਾ ਤੁਹਾਨੂੰ ਇਸ ਵਚਨਾਂ ਦੇ ਦੁਆਰਾ ਬਰਕਤ ਦੇ, ਆਸ਼ੀਸ਼ ਦੇ। ਔਰ ਇਸ channel ਨੂੰ ਤੁਸੀਂ ਸਬਸਕ੍ਰਾਈਬ ਕਰਨਾ ਹੈ, ਬੈਲ ਆਈਕਨ ਦਬਾਉਣਾ ਹੈ ਔਰ ਹਰ ਵੀਡੀਓ ਦੀ ਨੋਟੀਫਿਕੇਸ਼ਨ ਤਾਂ ਕਿ ਤੁਹਾਨੂੰ ਮਿਲਦੀ ਰਹੇ। ਔਰ ਸਾਡੇ ਨਾਲ ਜੁੜਨ ਦੇ ਲਈ ਜੁੜਨ ਦੇ ਲਈ ਇਸ ਦਿੱਤੇ ਗਏ ਨੰਬਰਾਂ ਦੇ ਉੱਪਰ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਹੈ, ਕੰਟੈਕਟ ਕਰਨਾ ਹੈ, ਤਾਂ ਕਿ ਸੇਵਾ ਕਰਨਾ ਚਾਹੁੰਦੇ ਹੋ, ਕੋਈ ਵਿਸ਼ਵਾਸੀ ਹੈ, ਪਾਸਟਰ ਸਾਹਿਬਾਨ ਹੈ, ਸਾਡੇ ਨਾਲ ਮਿਲ ਕੇ ਸੇਵਾ ਕਰਨਾ ਚਾਹੁੰਦਾ ਹੈ, ਤੇ ਇਸੇ ਕੇ ਦਿੱਤੇ ਗਏ ਨੰਬਰਾਂ 'ਤੇ ਉਹ ਮੈਸੇਜ ਕਰ ਸਕਦਾ ਹੈ, WhatsApp message ਕਰ ਸਕਦਾ ਹੈ, ਸਾਡੇ ਨਾਲ ਕਾਲ ਦੇ ਮਾਧਿਅਮ ਦੇ ਨਾਲ ਉਹ ਜੁੜ ਸਕਦਾ ਹੈ। ਖੁਦਾ ਤੁਹਾਨੂੰ ਬਹੁਤ ਸਾਰੀ ਬਰਕਤ ਦੇ ਔਰ ਆਸ਼ੀਸ਼ ਦੇ। ਤੇ।